ਦੋ ਜਿਹੜੇ ਆ ਦਲਿਤ ਸਾਥੀ ਜਿਹੜੇ, ਉਹਨਾਂ ਨੂੰ ਪਹਿਲਾਂ ਤੇ ਉਹਨਾਂ ਦੇ ਨਾਲ ਪੂਰੀ ਦਿਹਾ- ਰਾਤ ਜਿਹੜੀ ਆ ਕੁੱਟਮਾਰ ਕੀਤੀ ਗਈ ਅਖੌਤੀ ਉੱਚ ਜਾਤੀਆਂ ਵੱਲੋਂ ਔਰ ਬਕਾਇਦਾ ਉਹਨਾਂ ਨੂੰ ਬੰਧਕ ਬਣਾਇਆ ਗਿਆ। ਜਦੋਂ ਜ਼ਿਆਦਾ ਜਦੋਂ ਸੱਟਾਂ ਮਾਰ ਚੁੱਕੇ ਸਨ ਤੇ ਥਾਣੇ ਜਿਹੜਾ ਅਗਲੇ ਦਿਨ ਜਦੋਂ ਪਹੁੰਚਾ ਦਿੱਤਾ ਗਿਆ, ਥਾਣੇ ਦੇ ਵਿੱਚ ਜਦੋਂ ਵੀਰ ਦੀਪ ਦਸ਼ਾਨੰਦ ਜੀ ਫਿਰੋਜ਼ਪੁਰ ਤੋਂ, ਸਾਥੀ ਸਾਰੇ ਜਾਣਦੇ ਹੀ ਨੇ, ਅ, ਮਿਸ਼ਨ ਰਾਵਣ ਸੇਨਾ ਪ੍ਰਮੁੱਖ, ਉਹਨਾਂ ਨੇ ਜਦੋਂ ਪਹੁੰਚੇ ਥਾਣੇ, ਉਹਨਾਂ ਯੁਵਕਾਂ ਨੂੰ ਅ, ਹਸਪਤਾਲ ਲਿਜਾਣ ਦੀ ਕੋਸ਼ਿਸ਼ ਕੀਤੀ ਤੇ ਘੜੱਮ ਚੌਧਰੀਆਂ ਵੱਲੋਂ ਗੱਡੀ ਦਾ ਘੇਰਾ ਪਾ ਲਿਆ ਗਿਆ। ਦੀਪ ਦਸ਼ਾਨੰਦ ਜੀ ਦੀ ਗੱਡੀ ਦੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਵੈਪਨ ਦਿਖਾਇਆ ਗਿਆ, ਹਥਿਆਰ ਦਿਖਾਇਆ ਗਿਆ। ਅਟਾਰੀ ਪਿੰਡ ਫਿਰੋਜ਼ਪੁਰ ਦਾ ਹਮੇਸ਼ਾ ਐਪੀਸੈਂਟਰ ਰਿਹਾ ਵਾ ਦਲਿਤਾਂ ਦੇ ਖਿਲਾਫ ਜ਼ੁਲਮ ਦਾ, ਘੜੱਮ ਚੌਧਰੀਆਂ ਦਾ ਇੱਕ ਗੜ੍ਹ ਬਣ ਚੁੱਕਾ ਆ ਪਿੰਡ ਅਟਾਰੀ। ਘੜੱਮ ਚੌਧਰੀਆਂ ਵੱਲੋਂ ਅ, ਦਲਿਤ ਸਾਥੀਆਂ ਦੇ ਹੁੱਕਾ ਪਾਣੀ ਵੀ ਬੰਦ ਕੀਤਾ ਗਿਆ ਸੀ। ਅ, ਪਿੰਡ ਅਟਾਰੀ ਫਿਰੋਜ਼ਪੁਰ ਅ, ਲਗਾਤਾਰ ਅ, ਘੜੱਮ ਚੌਧਰੀਆਂ ਦਾ ਮਨੂਵਾਦ ਦਾ ਐਪੀਸੈਂਟਰ ਰਿਹਾ। ਅ, ਪਹਿਲਾਂ ਵੀ ਤੁਸੀਂ ਇਹਦੇ 'ਚ ਐਸਸੀ ਐਟਰੋਸਿਟੀ ਵੇਂਹਦੇ ਰਹੇ ਜੇ, ਐਸਸੀ ਸਮਾਜ ਦੇ ਖਿਲਾਫ ਜ਼ੁਲਮ, ਦਲਿਤਾਂ ਦੇ ਖਿਲਾਫ ਜ਼ੁਲਮ। ਅ, ਤਾਜ਼ਾ ਜਿਹੜਾ ਮੁੱਦਾ ਵਾ ਅ, ਬਹੁਤ ਗੰਭੀਰ ਹੈ ਜੀ। ਸਾਥੀਆਂ ਨੂੰ ਬੇਨਤੀ ਕਰਾਂਗੇ ਕਿ ਵੀਡੀਓ ਨੂੰ ਸ਼ੇਅਰ ਵੀ ਕਰਨਾ। ਅ, ਦੋ ਜਿਹੜੇ ਆ ਦਲਿਤ ਸਾਥੀ ਜਿਹੜੇ ਆ ਯੁਵਕ, ਅ, ਉਹਨਾਂ ਨੂੰ ਪਹਿਲਾਂ ਤੇ ਉਹਨਾਂ ਦੇ ਨਾਲ ਪੂਰੀ ਦਿਹਾ- ਰਾਤ ਜਿਹੜੀ ਆ ਕੁੱਟਮਾਰ ਕੀਤੀ ਗਈ ਅ, ਅਖੌਤੀ ਉੱਚ ਜਾਤੀਆਂ ਵੱਲੋਂ ਔਰ ਬਕਾਇਦਾ ਉਹਨਾਂ ਨੂੰ ਬੰਧਕ ਬਣਾਇਆ ਗਿਆ। ਅ, ਜਦੋਂ ਜ਼ਿਆਦਾ ਜਦੋਂ ਸੱਟਾਂ ਮਾਰ ਚੁੱਕੇ ਸਨ ਤੇ ਥਾਣੇ ਜਿਹੜਾ ਅਗਲੇ ਦਿਨ ਅ, ਜਦੋਂ ਪਹੁੰਚਾ ਦਿੱਤਾ ਗਿਆ, ਥਾਣੇ ਦੇ ਵਿੱਚ ਜਦੋਂ ਵੀਰ ਦੀਪ ਦਸ਼ਾਨੰਦ ਜੀ ਫਿਰੋਜ਼ਪੁਰ ਤੋਂ, ਸਾਥੀ ਸਾਰੇ ਜਾਣਦੇ ਹੀ ਨੇ, ਅ, ਮਿਸ਼ਨ ਰਾਵਣ ਸੇਨਾ ਪ੍ਰਮੁੱਖ, ਅ, ਉਹਨਾਂ ਨੇ ਜਦੋਂ ਪਹੁੰਚੇ ਥਾਣੇ ਤੇ ਯੂਥ ਨੂੰ ਜਦੋਂ ਦੋਨੋਂ ਯੁਵਕਾਂ ਨੂੰ ਅ, ਹਸਪਤਾਲ ਲਿਜਾਣ ਦੀ ਕੋਸ਼ਿਸ਼ ਕੀਤੀ ਤੇ ਘੜੱਮ ਚੌਧਰੀਆਂ ਵੱਲੋਂ ਗੱਡੀ ਦਾ ਘੇਰਾ ਪਾ ਲਿਆ ਗਿਆ। ਦੀਪ ਦਸ਼ਾਨੰਦ ਜੀ ਦੀ ਗੱਡੀ ਦੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਵੈਪਨ ਦਿਖਾਇਆ ਗਿਆ, ਹਥਿਆਰ ਦਿਖਾਇਆ ਗਿਆ ਅ, ਔਰ ਸਾਥੀ ਇੱਕੋ ਹੀ ਸਨ, ਦੀਪ ਦਸ਼ਾਨੰਦ ਜੀ ਦੇ ਨਾਲ ਦੋ ਜਣੇ ਸਨ ਇਹ। ਔਰ ਕਿੱਸਾ ਪੂਰਾ ਇਹ ਹੈ ਜੀ ਕਿ ਪਹਿਲਾਂ ਦੋ ਅ, ਦਲਿਤ ਯੁਵਕਾਂ ਨੂੰ, ਦਲਿਤ ਸਾਥੀਆਂ ਨੂੰ ਅ, ਪੂਰੀ ਰਾਤ ਬੰਧਕ ਬਣਾ ਕੇ ਅਖੌਤੀ ਉੱਚ ਜਾਤੀਆਂ ਦੇ ਘੜੱਮ ਚੌਧਰੀਆਂ ਵੱਲੋਂ ਜ਼ੁਲਮ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਉਹਨਾਂ ਦੀ ਟ੍ਰੀਟਮੈਂਟ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਥਾਣੇ ਦੇ ਬਾਹਰ ਹੀ ਵੀਰ ਦੀਪ ਦਸ਼ਾਨੰਦ ਜੀ ਤੇ ਉਹਨਾਂ ਦੇ ਸਾਥੀ ਨੂੰ ਘੇਰ ਲਿਆ ਗਿਆ ਔਰ ਗੱਡੀ ਜਿਹੜੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਅ, ਪਰ ਅੱਜ ਪੰਜ ਚਾਰ ਦਿਨ ਬੀਤਣ ਤੋਂ ਬਾਅਦ ਵੀ ਅ, ਪਿੰਡ ਅਟਾਰੀ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਕਾਰਵਾਈ ਜਿਹੜੀ ਆ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਨਹੀਂ ਗਈ। ਦੋ ਇਨਸੀਡੈਂਟ ਹੈਗੇ ਨੇ ਜੀ ਐਟਰੋਸਿਟੀ ਦੇ। ਪਹਿਲਾ ਇਹ ਹੈ ਕਿ ਦੋ ਯੂਥ ਜਿਹੜੇ ਆ, ਦਲਿਤ ਸਾਥੀ ਜਿਹੜੇ ਨੇ, ਉਹਨਾਂ ਨੂੰ ਬੰਧਕ ਬਣਾ ਕੇ ਪੂਰੀ ਰਾਤ ਪਿੰਡ ਅਟਾਰੀ ਫਿਰੋਜ਼ਪੁਰ 'ਚ ਅ, ਕੁੱਟਮਾਰ ਕੀਤੀ ਗਈ। ਉਸ ਤੋਂ ਬਾਅਦ ਜਦੋਂ ਥਾਣੇ 'ਚੋਂ ਰੈਸਕਿਊ ਕਰਨ ਦੀ ਕੋਸ਼ਿਸ਼ ਕੀਤੀ, ਬਚਾਉਣ ਦੀ ਕੋਸ਼ਿਸ਼ ਕੀਤੀ ਅ, ਵੀਰ ਦੀਪ ਦਸ਼ਾਨੰਦ ਜੀ ਤੇ ਉਹਨਾਂ ਦੇ ਸਾਥੀ ਨੇ, ਤੇ ਇਹਨਾਂ ਘੜੱਮ ਚੌਧਰੀਆਂ ਵੱਲੋਂ ਗੱਡੀ ਨੂੰ ਘੇਰਾ ਪਾਇਆ ਗਿਆ ਔਰ ਗੱਡੀ ਦੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਵੈਪਨ ਦਿਖਾਇਆ ਗਿਆ। ਇਹਦੇ ਸੰਬੰਧ ਦੇ ਵਿੱਚ ਵੀ ਐਸਐਚਓ ਦਾ ਔਨ ਰਿਕਾਰਡ ਬਿਆਨ ਹੈ ਜਿਹੜਾ ਜੋ ਕਿ ਕਿਹਾ ਜਾ ਰਿਹਾ, ਪਿੰਡ ਥਾਣਾ ਮੱਲਾਂਵਾਲਾ ਵਾ, ਸ਼ਾਇਦ ਨਾਮ ਗਲਤ ਲੈ ਰਿਹਾ ਹਾਂ ਤੇ ਮਾਫੀ ਚਾਹੁੰਦਾ, ਪਰ ਪਿੰਡ ਅਟਾਰੀ ਫਿਰੋਜ਼ਪੁਰ ਇਹਦੇ ਵਿੱਚ ਕੱਲ੍ਹ ਧਰਨਾ ਲਗਾਇਆ ਜਾ ਰਿਹਾ। ਪਿੰਡ ਅਟਾਰੀ ਅ, ਫਿਰੋਜ਼ਪੁਰ ਦੇ ਵਿੱਚ ਸਾਥੀਆਂ ਦੇ ਨਾਲ ਹੁਣ ਗੱਲ ਵੀ ਹੋਈ ਹੈ। ਸਾਰੇ ਸਾਥੀਆਂ ਨੂੰ ਬੇਨਤੀ ਕਰਾਂਗੇ, ਫਿਰੋਜ਼ਪੁਰ, ਮੱਖੂ, ਜੀਰਾ, ਅ, ਫਿਰੋਜ਼ਪੁਰ ਦਿਹਾਤੀ, ਇਹਦੇ ਆਸ-ਪਾਸ ਜਿੰਨੇ ਭੈਣ ਭਰਾ ਨੇ, ਅ, ਪਿੰਡ ਅਟਾਰੀ ਫਿਰੋਜ਼ਪੁਰ ਕੱਲ੍ਹ ਜ਼ਰੂਰ ਪਹੁੰਚਣ। ਅ, ਪਿੰਡ ਅਟਾਰੀ ਹਮੇਸ਼ਾ ਹੀ ਅ, ਮਨੂਵਾਦ ਦਾ, ਘੜੱਮ ਚੌਧਰੀਆਂ ਦਾ ਗੜ੍ਹ ਰਿਹਾ। ਲਗਾਤਾਰ ਇੱਥੇ ਐਟਰੋਸਿਟੀਜ਼ ਹੁੰਦੀਆਂ ਰਹੀਆਂ। ਅ, ਤਾਜ਼ਾ ਜਿਹੜਾ ਕਿੱਸਾ ਆਇਆ, ਦਲਿਤ ਯੂਥ ਨੂੰ ਬੰਧਕ ਬਣਾਇਆ ਗਿਆ, ਪੂਰੀ ਰਾਤ ਕੁੱਟਿਆ ਗਿਆ ਦੋਨੋਂ ਸਾਥੀਆਂ ਨੂੰ ਔਰ ਉਸ ਤੋਂ ਬਾਅਦ ਜਦੋਂ ਥਾਣੇ ਦੇ ਵਿੱਚ ਛੁਡਾ ਕੇ ਵੀਰ ਦਫ- ਦੀਪ ਦਸ਼ਾਨੰਦ ਜੀ ਲਿਜਾਣ ਦੀ ਕੋਸ਼ਿਸ਼ ਕਰ ਰਹੇ ਸਨ ਤੇ ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ, ਅ, ਗੱਡੀ ਦੀ ਚਾਬੀ ਖੋਹੀ ਗਈ, ਵੈਪਨ ਦਿਖਾਇਆ ਗਿਆ ਅ, ਔਰ ਐਸਐਚਓ ਨੇ ਉੱਥੋਂ ਦੇ ਮੌਕੇ ਦੇ ਨੇ ਸਭ ਕੁਝ ਦੇਖਣ ਦੇ ਬਾਵਜੂਦ ਵੀ ਇਨਸੀਡੈਂਟ ਨੂੰ ਰਿਪੋਰਟ ਨਹੀਂ ਕੀਤਾ, ਕਿਸੇ ਤਰੀਕੇ ਦੀ ਐਫ ਆਈ ਆਰ ਨਹੀਂ ਹੋਈ। ਦੋ ਐਟਰੋਸਿਟੀਆਂ ਸਾਈਮਲਟੇਨੀਅਸਲੀ ਹੋ ਗਈਆਂ। ਪਹਿਲਾਂ ਇੱਕ ਰਾਤ ਯੂਥ ਨੂੰ ਬੰਧਕ ਬਣਾ ਕੇ ਦੋ ਸਾਥੀਆਂ ਨੂੰ ਕੁੱਟਿਆ ਮਾਰਿਆ ਗਿਆ। ਜਦੋਂ ਉਹਨਾਂ ਦਾ ਰੈਸਕਿਊ ਕਰਨ ਦੀ, ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਵੀਰ ਦੀਪ ਦਸ਼ਾਨੰਦ ਜੀ ਔਰ ਉਹਨਾਂ ਦੇ ਸਾਥੀ ਵੱਲੋਂ, ਤੇ ਬਕਾਇਦਾ ਉਹਨਾਂ ਦੇ ਉੱਤੇ ਵੀ ਘੜੱਮ ਚੌਧਰੀਆਂ ਵੱਲੋਂ ਅਟੈਕ ਕੀਤਾ ਗਿਆ।
ਅ, ਇਹਦੇ ਸਬੰਧ ਦੇ ਵਿੱਚ ਹੀ ਕੱਲ ਪਿੰਡ ਅਟਾਰੀ ਫਿਰੋਜ਼ਪੁਰ ਦੇ ਵਿੱਚ ਧਰਨਾ ਲਾਇਆ ਜਾ ਰਿਹਾ। ਜਿਹੜੇ ਸਾਥੀ ਪਹੁੰਚ ਨਹੀਂ ਸਕਦੇ, ਉਹ ਘੱਟ ਤੋਂ ਘੱਟ ਸੋਸ਼ਲ ਮੀਡੀਆ ਤੇ ਸ਼ੇਅਰ ਕਰਨ। ਪਿੰਡ ਅਟਾਰੀ ਦੇ ਵਿੱਚ ਪਿਛਲੇ ਕੁਝ ਸਮਾਂ ਪਹਿਲਾਂ ਅ, ਘੜੱਮ ਚੌਧਰੀਆਂ ਵੱਲੋਂ ਅ, ਦਲਿਤ ਸਾਥੀਆਂ ਦੇ ਹੁੱਕਾ ਪਾਣੀ ਵੀ ਬੰਦ ਕੀਤਾ ਗਿਆ ਸੀ। ਉਸ ਇਨਸੀਡੈਂਟ ਦੇ ਵਿੱਚ ਵੀ ਦੀਪ ਦਸ਼ਾਨੰਦ ਜੀ ਤੇ ਉਹਨਾਂ ਦੇ ਸਾਥੀਆਂ ਨੇ ਕੋਸ਼ਿਸ਼ ਕੀਤੀ ਸੀ, ਪਰ ਅੱਜ ਇਹ ਹੈ ਕਿ ਇਨਸਾਫ ਲੈਣ ਗਏ ਆ ਅ, ਤੇ ਬਕਾਇਦਾ ਯੂ- ਜਿਹੜੀ ਆਪਣੇ ਕੌਮ ਦੇ ਆਗੂ ਨੇ, ਉਹਨਾਂ ਦੇ ਉੱਤੇ ਅਟੈਕ ਹੋ ਗਿਆ। ਜੇ ਕੌਮ ਦੇ ਆਗੂਆਂ ਤੇ ਅਟੈਕ ਹੋਣਗੇ ਘੜੱਮ ਚੌਧਰੀਆਂ ਵੱਲੋਂ, ਤੇ ਆਪਾਂ ਆਪਣੀ ਕੌਮ ਦੇ ਜਿਹੜੇ ਆਮ ਲੋਕ, ਜਿਹੜੇ ਮਾਰਜਨਲਾਈਜ਼ ਨੇ, ਦਲਿਤ ਨੇ, ਉਹਨਾਂ ਦੇ ਇਨਸਾਫ ਲਈ ਕਿੱਦਾਂ ਖੜ ਪਾਵਾਂਗੇ? ਇਹ ਇੱਕ ਸੀਰੀਅਸ ਇਸ਼ੂ ਹੈਗਾ। ਅ, ਦੋ ਯੁਵਕ ਜਿਹੜੇ ਬੰਧਕ ਬਣਾ ਕੇ ਪੂਰੀ ਰਾਤ ਪਿੰਡ ਅਟਾਰੀ ਫਿਰੋਜ਼ਪੁਰ ਘੜੱਮ ਚੌਧਰੀਆਂ ਵੱਲੋਂ ਕੁੱਟੇ ਮਾਰੇ ਗਏ। ਜਦੋਂ ਉਹਨਾਂ ਨੂੰ ਬਚਾਉਣ ਲਈ ਦੀਪ ਦਸ਼ਾਨੰਦ ਜੀ ਅਗਲੇ ਦਿਨ ਗਏ ਆ, ਥਾਣੇ ਚੋਂ ਲੈ ਕੇ ਕੋਸ਼ਿਸ਼ ਕੀਤੀ ਗਈ ਕਿ ਉਹਨਾਂ ਨੂੰ ਸਿਵਲ ਹਸਪਤਾਲ ਲਿਜਾਇਆ ਜਾਵੇ, ਤੇ ਉਹੀ ਘੜੱਮ ਚੌਧਰੀਆਂ ਵੱਲੋਂ ਗੱਡੀ ਨੂੰ ਘੇਰਾ ਪਾ ਲਿਆ ਗਿਆ। ਦੋ ਜਾਣੇ ਸਨ ਇਹ, ਦੀਪ ਜੀ ਤੇ ਉਹਨਾਂ ਦਾ ਸਾਥੀ। ਵੈਪਨ ਦਿਖਾਇਆ ਗਿਆ, ਗੱਡੀ ਦੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਗਈ ਔਰ ਅੱਜ ਤੱਕ ਦੋਨੋਂ ਇਨਸੀਡੈਂਟ ਦੇ ਵਿੱਚ ਕਿਸੇ ਵੀ ਤਰੀਕੇ ਦੀ ਐਫ ਆਈ ਆਰ ਨਹੀਂ ਹੋਈ। ਐਸਸੀ ਕਮਿਸ਼ਨ ਤੇ ਵੱਡੇ ਸਵਾਲ ਹੈਗੇ ਆ ਅ, ਕਿ ਗੜੀ ਸਾਹਿਬ ਕੀ ਕਰ ਰਹੇ ਨੇ। ਇਸ ਵੀਡੀਓ ਦੀ ਵਾਇਰਲ ਹੋਣ ਤੋਂ ਬਾਅਦ ਵੀ, ਦੀਪ ਜੀ ਦੇ ਪੇਜ ਤੋਂ ਵਾਇਰਲ ਹੋਣ ਤੋਂ ਬਾਅਦ ਵੀ ਅ, ਕਿਸੇ ਤਰੀਕੇ ਦੀ ਕਾਰਵਾਈ ਨਹੀਂ ਹੋਈ। ਰੋਬਸ ਮੱਟੂ ਜੀ, ਜੈ ਭੀਮ, ਜੈ ਸੰਵਿਧਾਨ, ਸ਼ੇਅਰ ਜ਼ਰੂਰ ਕਰੋ ਜੀ। ਪਿੰਡ ਅਟਾਰੀ ਫਿਰੋਜ਼ਪੁਰ ਦੇ ਵਿੱਚ ਦੋ ਦਲਿਤ ਸਾਥੀਆਂ ਨੂੰ ਪਹਿਲਾਂ ਤੇ ਇੱਕ ਰਾਤ, ਪੂਰੀ ਰਾਤ ਬੰਧਕ ਬਣਾਇਆ ਗਿਆ। ਜਦੋਂ ਉਹਨਾਂ ਨੂੰ ਬਚਾਉਣ ਲਈ ਦੀਪ ਦਸ਼ਾਨੰਦ ਜੀ ਤੇ ਉਹਨਾਂ ਦੇ ਸਾਥੀ ਗਏ, ਕੌਮ ਦੇ ਆਗੂਆਂ ਦਾ ਫਰਜ਼ ਹੁੰਦਾ, ਜਿੱਥੇ ਜਿੱਥੇ ਐਟਰੋਸਿਟੀ ਹੁੰਦੀ ਹੈ ਪਿੰਡ 'ਚ, ਸਾਡੇ ਕੋਲ ਕੋਈ ਚੁਆਇਸ ਨਹੀਂ ਹੁੰਦੀ, ਸਾਨੂੰ ਜਾਣਾ ਹੀ ਪੈਂਦਾ ਹੈ। ਔਰ ਇਹੀ ਡਿਊਟੀ ਨਿਭਾਉਣ ਲਈ ਜਦੋਂ ਦੀਪ ਜੀ ਉੱਥੇ ਪਹੁੰਚੇ ਤੇ ਘੜੱਮ ਚੌਧਰੀਆਂ ਵੱਲੋਂ ਘੇਰਾ ਪਾ ਲਿਆ ਗਿਆ, ਵੈਪਨ ਦਿਖਾਇਆ ਗਿਆ। ਵੈਪਨ ਇਹਨਾਂ ਦੀਆਂ ਜੇਬਾਂ 'ਚ ਘੜੱਮ ਚੌਧਰੀਆਂ 'ਚ ਕਿੰਨਾਂ ਨੇ ਪਾਏ ਹੋਏ ਆ, ਜਦੋਂ ਦਿਲ ਕਰਦਾ। ਔਰ ਆਪਾਂ ਬਿਨਾਂ ਵੈਪਨ ਦੇ ਹਾਂ, ਜਦੋਂ ਆਪਾਂ ਕਿਤੇ ਅਪਲਾਈ ਵੀ ਕਰੀਏ ਤੇ ਨਾ ਸਾਨੂੰ ਕੋਈ ਸਿਕਿਉਰਿਟੀ ਤੇ ਨਾ ਕੋਈ ਵੈਪਨ ਹੁੰਦਾ। ਔਰ ਇਹ ਘੜੱਮ ਚੌਧਰੀ ਉਸ ਚੀਜ਼ ਦਾ ਪੂਰਾ ਫਾਇਦਾ ਚੱਕਦੇ ਆ, ਪਰ ਸੜਕ ਤੇ ਸਾਡੀ ਹੈਗੀ ਹੈ। ਸੜਕ ਜਿਹੜੀ ਹੈ ਉਹ ਪਿੰਡ ਅਟਾਰੀ ਦੇ ਵਿੱਚ ਫਿਰੋਜ਼ਪੁਰ ਕੱਲ ਘੇਰੀ ਜਾ ਰਹੀ ਹੈ ਜੀ। ਅ, ਪਿੰਡ ਅਟਾਰੀ ਨੂੰ ਥਾਣਾ ਪੈਂਦਾ ਮੱਲਾ ਵਾਲਾ, ਜੇ ਨਾਮ ਗਲਤ ਲੈ ਰਿਹਾ ਹੋਵਾਂ ਮਾਫੀ ਚਾਹੁੰਦਾ ਵਾਂ। ਦੀਪ ਦਸ਼ਾਨੰਦ ਜੀ ਅ, ਨੂੰ ਕੰਟੈਕਟ ਕਰ ਸਕਦੇ ਨੇ। ਸਾਥੀ ਗੋਰਾ ਜੀ ਉੱਥੋਂ ਦੇ ਅਟਾਰੀ 'ਚ, ਉਹ ਵੀ ਪ੍ਰਧਾਨ ਜੀ ਨੇ, ਉੱਥੇ ਇੱਕ ਜਥੇਬੰਦੀ ਚਲਾਉਂਦੇ ਨੇ, ਉਹਨਾਂ ਨੂੰ ਕੰਟੈਕਟ ਕਰ ਸਕਦੇ। ਪਰ ਫਿਰੋਜ਼ਪੁਰ ਦੇ ਆਸ-ਪਾਸ ਦੇ ਜਿੰਨੇ ਭੈਣ ਭਰਾ ਨੇ, ਉਹ ਜ਼ਰੂਰ ਪਹੁੰਚਣ। ਗੱਲ ਅ, ਇਨਸਾਫ ਦੀ ਹੈਗੀ ਹੈ। ਪਹਿਲਾਂ ਤੇ ਪੂਰੇ ਬਰੂਟਲ ਤਰੀਕੇ ਦੇ ਨਾਲ ਦੋ ਦਲਿਤ ਯੁਵਕਾਂ ਨੂੰ ਕੁੱਟਣ ਤੋਂ ਬਾਅਦ, ਉਸ ਤੋਂ ਬਾਅਦ ਆਗੂ ਜਿਹੜੇ ਲੈਣ ਕੇ ਇਨਸਾਫ, ਉਹਨਾਂ ਨੂੰ ਵੀ ਅੱਗੋਂ ਅਟੈਕ ਕੀਤਾ ਗਿਆ। ਇੱਕ ਸੀਰੀਅਸ ਇਸ਼ੂ ਹੈ, ਸੀਰੀਅਸ ਕਨਫਲਿਕਟ ਹੈ ਔਰ ਅਟਾਰੀ ਪਿੰਡ ਫਿਰੋਜ਼ਪੁਰ ਦਾ ਹਮੇਸ਼ਾ ਐਪੀਸੈਂਟਰ ਰਿਹਾ ਵਾ ਦਲਿਤਾਂ ਦੇ ਖਿਲਾਫ ਜ਼ੁਲਮ ਦਾ। ਘੜੱਮ ਚੌਧਰੀਆਂ ਦਾ ਇੱਕ ਗੜ੍ਹ ਬਣ ਚੁੱਕਾ ਹੋਇਆ ਪਿੰਡ ਅਟਾਰੀ।